ਸਕੂਲ ਜਾਣ ਲਈ ਹੋ ਗਏ ਹੈ ਹਮ ਰੈਡੀ।
ਤੇ ਆ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ
ਪੈਰ ਪਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਹ ਇੱਕ ਤਰਫਾ ਤਾਂ ਖੁਸ਼ੀ ਹੁੰਦੀ ਆ ਵੀ ਮੀਂਹ ਆ ਗਿਆ ਪਰ ਪਵੇ ਹਿਸਾਬ ਦਾ ਹਾੜਾ ਹੁਣ ਦਾ ਕੋਈ ਉਹ ਨਾ ਹੋਵੇ।
ਵਧੀਆ ਵੀ ਗੱਲ ਆ। ਹੂੰ। ਹਾਂ। ਆਪਾਂ ਹੀ ਹਾਲ ਤਾਂ ਦੇਖ ਲਓ ਉੱਪਰ।
ਹਾਂ ਤੇ ਬਹੁਤ ਜ਼ਿਆਦਾ ਬੱਦਲ ਘੁਲਿਆ ਹੋਇਆ ਜੀ।
ਹਰਿਦੁਆਰ ਮਾ ਵੀ ਆ ਗਿਆ ਹੜ
ਹੂੰ।
ਬਈ ਸਾਰੇ ਪਾਸੇ ਇੱਕ ਵਾਰ ਉਹ ਮਤਲਬ ਕਿ ਆਪਾਂ ਕਹਿ ਦਈਏ ਜਿਵੇਂ ਧੁੰਦ ਦੀ ਤਰ੍ਹਾਂ ਹੋਇਆ ਪਿਆ ਹਨਾ?
ਹੂੰ।
ਹਨੇਰਾ ਜਿਹਾ ਹੋਇਆ ਹੋਇਆ ਐ ਲੱਗਦਾ ਰਾਤ ਹੋਣ ਲੱਗੀ ਆ
ਤੂੰ ਸਕੂਲ ਚੱਲ।
ਹਾਂ। ਇੱਧਰ ਵਿੱਕੀ ਸਿੰਘ ਸਾਡਾ ਪਾਣੀ ਲੱਗੇ ਹੋਇਆ ਜੀ ਕੱਢਣ।
ਚਾਚਾ ਕੰਮ ਹਾਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਪੈ ਗਿਆ ਜੀ ਅੰਦਰ ਸਾਡੇ ਜ਼ਿਆਦਾ ਟੂਟੀ ਤੋੜਤੀ ਇਹਨਾਂ ਨੇ ਨੁਕਸਾਨ ਕਰਤਾ ਹੋਰ।
ਹਾਏ ਹਾਏ।
ਸਿੱਧੀ ਗੱਲ ਹੈ ਹਾਂ ਰਸੋਈ ਦੇ
ਸਿੱਧੀ ਗੱਲ ਆ।
ਵਿੱਚ ਹਾਂ।
ਵਿੱਚ ਜਲ ਥਲ ਹੋਇਆ ਪਿਆ ਉਹ ਮੈਂ ਬਾਹਰ ਨੂੰ ਕੱਢ ਕੇ ਲਿਆਇਆ ਹਜੇ ਬਾਹਰ ਬੱਦਲਬਾਈ ਜਿਹੜੀ ਹੋਈ ਵੀ ਉਹ ਅਲੱਗ ਆ।
ਅੱਛਾ। ਦੱਸ।
ਜਿਹੜੇ ਹਿਸਾਬ ਨਾਲ ਬੱਦਲ ਚੜ ਗਿਆ ਜੇ ਉਸ ਹਿਸਾਬ ਨਾਲ ਮੀਂਹ ਪੈ ਗਿਆ ਫਿਰ ਤਾਂ ਜਲ ਥਲ ਕਰ ਦੂ।
ਇੱਕ ਗੱਲ ਸੁਣ ਲੈ ਮੇਰੀ ਜਦੋਂ ਜੋ ਮੀਂਹ ਪਈ ਜਾਣਾ ਤੈ ਪਾਣੀ ਕੱਢੀ ਚੱਲ ਨਾਲ ਦੀ ਨਾਲ।
ਮੈਂ ਤਾਂ ਇਹਨਾਂ ਨੂੰ ਸਕੂਲ ਛੱਡਣ ਚੱਲਿਆ ਇਹਨਾਂ ਨੂੰ।
ਡੈਡੀ ਡੈਡੀ ਤੁਸੀਂ ਤਾਂ ਮੈਨੂੰ ਪਤਾ ਉਲਟਾ ਉਹ ਤੇ ਬਾਲਟੀ ਰੱਖ ਕੇ ਬਣਾਉਣਾ ਆਣਾ
ਆਏ ਨਹੀਂ ਨਹਾਉਂਦਾ ਮੈਂ ਅੱਜ ਕਰਿਆ ਪਤਾ ਹੀ ਯਾਰ।
ਟਾਈ
ਕਰਦੀ ਤੇ ਆ ਜਿਹੜਾ
ਦੇਖੀ ਆ ਛੱਲੇ ਚੂਹੀ। ਚੂਹੀ ਦੇਖਿਓ ਚੂਹੀ।
ਚੱਲ ਅੰਦਰ ਲੈ
ਇਹ ਵੀ ਮਗਰ ਇਹ ਵੀ ਮਗਰ ਮਗਰ ਹੋਈ ਵੀ ਆ ਵੀ ਹੁਣ ਮੈਂ ਜਾਣਾ ਨਾਲ।
ਛੂਲ ਨੂੰ ਜਾਣਾ?
ਮੈਂ ਵੀ ਜਾਊਂਗੀ ਛੂਲ ਨੂੰ।
ਅੰਮੀ ਚੱਲ
ਸ਼ੁਭ। ਸ਼ੁਭ ਛੂਲ ਜਾਣਾ ਹੈ।
ਆਹੋ ਆ ਪਈ ਆ ਪੌੜੀਆਂ ਪਰ ਪੌੜੀ ਪਈ ਆ ਉੱਧਰ
ਨੈਣ ਦੇ ਪੀਸ਼।
ਪੌੜੀ ਫੜਾਈ ਜਾ ਕੇ ਉਧਰ ਟਾਕੀ ਜਿਹੀ ਫੜਾ ਦੇ
ਕਿਹੜੀ ਟਾਕੀ ਚ ਨੂੰ
ਇੱਧਰ ਫੜਾ ਦੇ
ਕਿਆ ਪ੍ਰੋਜੈਕਟ ਛੇੜ ਲਿਆ?
ਵੈਸੇ ਹਵਾ ਤਾਂ ਬਹੁਤ ਵਧੀਆ ਚੱਲ ਰਹੀ ਹੈ ਜੀ।
ਹਾਂ ਜਾਓ ਜਾਨੂੰ ਤੁਸੀਂ ਦੇਖੋ। ਮਾੜਾ ਜਿਹਾ ਮੈਂ ਦੇਖੀ ਇੱਧਰ।
ਪੌੜੀ
ਮੰਮਾ ਡੰਡਾ ਮਾਰਿਆ ਇਹਨੇ ਮੇਰੇ।
ਸੋਈ ਮੰਗ ਸੋਈ
ਲੈ ਦੇਖ ਲੈ ਲੈ।
ਏ
ਲੈ।
ਕਿਆ ਕਿੱਧਰ ਡੰਡਾ ਕਾਤੇ ਮਾਰਿਆ ਦੀਦੀ ਦੇ ਹੈਂ
ਸੌਰੀ ਬੋਲਦੇ ਸੌਰੀ ਬੋਲਦੇ ਦੀਦੀ ਨੂੰ।
ਗੁੱਸਾ ਆ ਗਿਆ ਤਾਂ ਕਹਿੰਦੀ
ਗੁੱਸੇ ਲੈ ਦੇਖੀ ਸੌਰੀ ਵੀ ਨਹੀਂ ਬੋਲਣਾ।
ਆ ਆ ਕਹਿੰਦੀ ਮੈਂ ਨਹੀਂ।
ਉਹ ਦੇਖ ਲਓ।
ਬੁਆ ਸੋਰੀ ਕਹਿ ਨਹੀਂ ਤਾਂ ਕਾਈ ਕਰ ਦੇ ਪਲੀਜ਼
ਸੌਰੀ ਕਹਦੇ ਬੱਬੂ।
ਲੈ ਕੇ ਨਹੀਂ ਜਾਣੀ ਸਕੂਲ ਨਹੀਂ ਲੈ ਕੇ ਜਾਣੀ।
ਮੈਂ ਸਕੂਲ
ਸਰੇ ਸਰੇ ਜੀ ਮੈਂ ਕੱਪੜੇ ਧੋਤੇ ਦਾਉ ਮਾਰਤਾ।
ਸੌਰੀ ਕਹਤੀ ਚੱਲ ਸੌਰੀ ਕਹਿਣ ਤਾਂ ਵੀਹ ਰੁਪਏ ਦੋ ਬਾਈ ਮੇਰੇ ਵੀ ਦੋ ਛੇਤੀ
ਠੀਕ ਆ।
ਉਹ ਹੈ ਥੌੜੀ ਨੇੜੇ ਤੇੜੇ ਕਿਤੇ ਪਤਾ ਨਹੀਂ ਯਾਰ ਕਿੱਥੇ ਇਹਨਾਂ ਨੇ ਬਾਲਟੀ ਦੀ ਆਰੀ ਉਰੀ ਵਾਲਾ ਸਮਾਨ ਸਾਰੀ
ਆ ਦੇਖ ਪਿਆ ਮੈਨੂੰ ਚੱਕ ਲੈਂਦਾ।
ਆ ਦੇਖੋ ਬੇ ਇੱਧਰ।
ਉਹਦੇ 'ਚ ਪਿਆ ਸਾਰਾ ਕੁਝ
ਹੁਣ ਤੂਫਾਨ ਆਣਾ ਆ ਚੱਕ ਲਓ ਆਪਣੇ ਕੰਨ
ਆ ਲਓ ਫੜੋ।
ਲੈ ਦੇ ਦੇ
ਚੱਕ। ਥੋੜੀ।
ਬਿਸਕੁਟ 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 ਬਿਸਕੁਟ
ਟੂਟੀ ਟੁੱਟ ਗਈ ਹੁਣ ਸ- ਸਰਦਾਰ ਜੀ ਠੀਕ ਕਰਨਗੇ ਟੂਟੀ।
20 ਰੁਪਏ ਫਾਈਨ ਭਰੋ ਤੁਸੀਂ 20 ਰੁਪਏ ਫਾਈਨ
ਚਲੋ ਚਲੋ।
ਚਲੋ ਤੈਨੂੰ 20 ਰੁਪਏ ਫੈਨ ਤੈਨੂੰ ਤਾਰ ਕੇ ਆਵਾਂ ਸਕੂਲ ਤੋਂ ਚੱਲ ਆ ਜਾ।
ਹੂੰ।
ਠੀਕ ਆ ਸਾਡੀ
ਐਦੀ ਆਹ ਦੇਖਿਓ ਮਿੱਟੀ ਕਿਵੇਂ।
ਚੱਲ ਆ ਜਾ ਆ ਜਾ ਕਰਨ ਪ੍ਰਸਾਦਾ ਛਕ ਲੈਣਾ ਪੁੱਤ
ਮੈਂ ਕੁਝ ਲੈਣਾ ਹੀ ਨਹੀਂ।
ਹਾਂ।
ਬਸ ਚੱਲ ਚੱਕ ਬੈਗ
ਬਸ ਕਰਨ ਚਲੋ।
ਅੱਜ ਦੇਖਦੇ ਜਾਇਓ ਮੀਂਹ।
ਆ ਦੇਖ ਮੇਰੇ ਪਰ ਨੂੰ ਔਖਾ ਨਾ ਹੋ।
ਆਏ ਨਾ ਝਾਕ ਆਲੇ ਦੁਆਲੇ ਨੂੰ ਆਲੇ ਦੁਆਲੇ ਦਾ ਝਾਕ ਸਕੂਲ ਨੂੰ ਚੱਲ ਮੈਂ ਮੈਂ ਛੱਡ ਕੇ ਆਇਆ ਜੀ ਇਹਨੂੰ
ਹਾਂ। ਬਾਏ। ਆ ਜਾ ਜਾਨੂ। ਲੈ ਹਾਂ।
ਲਾਈਟਾਂ ਲੂਟਾਂ ਹੀ ਬਾਹਰ ਹੋਣਾ ਆ ਮੂਹਰੇ ਤਿਆਰ ਆ। ਕੋਈ ਨਹੀਂ ਮੈਂ ਨਾਲ ਲਿਖਦੀ ਮੀਂਹ ਚ ਭੇਜਦੀ ਆਉਂਗਾ ਮੈਂ ਕਿਹਾ ਗੱਡੀ ਲੈ ਕੇ ਜਾਣੀ ਸਕੂਟਰੀ ਪਰ ਜਾਣਾ
ਰਹਿਣ ਦੇ ਬੁੱਬ ਤੂੰ।
ਇੱਧਰ ਸਰਦਾਰ ਜੀ ਸਵੇਰੇ ਸਵੇਰੇ ਵਿਹਲੇ ਬੈਠੇ ਤੇ।
ਟੈਂ ਟਾ ਟੈਂ, ਟੂਟੀ ਗਈ ਸਾਡੀ ਦੂਸਰੀ ਵੀ ਟੁੱਟ।
ਦੂਸਰੀ?
ਪਹਿਲਾਂ ਵੀ ਤਾਂ ਟੁੱਟ ਲਈ ਬਾਹਰ।
ਸਾਰੀਆਂ ਹੀ ਟੁੱਟ ਲਈਆਂ ਇੱਕ ਵਾਰ ਇੱਕ ਵਾਰ।
ਹਾਂ।
ਕੋਈ ਨਹੀਂ ਬਚੀ।
ਅੱਛਾ।
ਨਾ ਸੌ ਦੀ ਟੂਟੀ ਆ। ਸਤਿ ਸ੍ਰੀ ਅਕਾਲ ਜੀ।
ਹੂੰ।
ਰੋਟੀ ਬਣਾਉਂਦੀ ਲਿਓਤੀ ਟੂਟੀ ਨੇ ਵੀ। ਮੈਂ ਕਿਹਾ ਵੀ ਰੱਬ ਤਾਂ ਬਾਹਰ ਜਲ ਥਲ ਕਰਨ ਲੱਗਿਆ। ਇੱਧਰ ਮੈਨੂੰ ਰੋਟੀ ਬਣਾਉਂਦੀ ਨੂੰ ਮੈਂ ਜਲ ਥਲ ਕਰਤਾ ਟੂਟੀ ਨੇ। ਮੈਂ ਕਿਹਾ ਲੈ ਬਈ ਆ ਗਿਆ ਪਾਣੀ ਇੱਕੋ ਲੱਖ ਤੱਕ ਇੱਧਰ ਵੱਜਿਆ।
ਹਾਂ। ਮਾਸੀ ਬਸ ਉੜੀ ਨਹੀਂ ਹੈਗੀ।
ਬਸ ਉੜੀ ਨਹੀਂ ਹੈਗੀ ਨਹੀਂ ਕੰਧ ਚ ਨੂੰ ਮੈਂ ਬਾਹਰ
ਚਲ।
ਮੌਸਮ ਠੰਡਾ ਹੋ ਗਿਆ ਮੈਨੂੰ ਕਹੀ ਕਹਿੰਦੇ ਮੀਂਹ ਨਹੀਂ ਪੈਂਦਾ ਮੀਂਹ ਨਹੀਂ ਪੈਂਦਾ ਲੋ ਹੁਣ ਬਾਬੇ ਨੇ ਕਿਰਪਾ ਕਰਤੀ।
ਸਹੀ ਗੱਲ।
ਹਾਂ ਥੋੜੀ ਜਿਹੀ ਰਾਹਤ ਮਿਲ ਗਈ।
ਹੂੰ।
ਹੁਣ ਮੈਂ ਕਹਿੰਦੀ ਹਾਂ, ਰੱਬ ਨਾ ਗੱਜ ਕੇ ਜੇ ਪਾ ਦੇਵੇ ਜੇ ਥੋੜਾ ਜਿਹਾ ਪਾਇਆ ਨਾ ਫਿਰ ਗੁੰਮਸ ਜੀ ਹੋ ਜਾਣੀ।
ਗੱਡ ਕੇ।
ਪਤਾ ਕਿਆ ਸੰਦੀਪ ਉਰੇ ਹੋਰ ਹੋਰ ਪਾਸੇ ਮੀਂਹ ਪੈ ਗਿਆ।
ਇੱਧਰ ਜਾਨ ਹੀ ਮੁੱਕਦੀ ਦੀ ਅਮਲੀਆਂ ਦੀ।
ਆਪਾਂ ਨੇ ਹੁਣ ਦੇ ਕਰਨ ਵੀ ਸਕੂਲ ਭੇਜਤਾ ਸਭ ਤੋਂ ਬੜਾ ਕੰਮ ਕਰਤਾ। ਹੁਣ ਆਪਾਂ ਘੁੱਟ ਚਾਹ ਪੀਵਾਂਗੇ।
ਅੱਛਾ ਜੀ। ਅੱਛਾ ਜੀ।
ਰੋਟੀ ਖਾ ਕੇ ਕੰਬਲ ਚੱਕਾਂਗੇ।
ਹਾਂਜੀ। ਨਹੀਂ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਉਹ ਚੱਕਿਓ ਲੈਟਰ।
ਹਾਲੇ ਮਾੜਾ ਜਿਹਾ ਮੀਂਹ ਦਾ ਆਨੰਦ ਲਵਾਂਗੇ। ਫਿਰ ਉਹਦੇ ਬਾਅਦ ਰੋਟੀ ਖਾਵਾਂਗੇ ਫਿਰ ਅਸੀਂ ਸੌਂ ਜਾਵਾਂਗੇ।
ਹਾਂ। ਮੈਨੂੰ ਪਹਿਲੇ ਹੀ ਡਿਮਾਂਡ ਪੈ ਗਿਆ ਕਹਿੰਦਾ ਹੁਣ ਮੀਂਹ ਪੈ ਗਿਆ ਹੁਣ ਕਚੌਰੀਆਂ ਬਣਾ ਦੀ ਮੈਂ ਕਿਹਾ ਕੋਈ ਗੱਲ ਨਹੀਂ।
ਕੰਮ ਕੁਮ ਆਪਾਂ ਕਰਦੇ ਕੋਈ ਨਹੀਂ ਜੀ।
ਕਰਨ ਕਹਿ ਗਿਆ।
ਕਚੌਰੀਆਂ ਦੇਖ ਲਾਂਗੇ ਸ਼ਾਮ ਨੂੰ।
ਕਿ ਕੋਈ ਗੱਲ ਨਹੀਂ।
ਸਬਜ਼ੀ ਨਹੀਂ ਬਣਾਵਾਂਗੇ।
ਹਾਂ ਦੇਖ ਲਿਓ। ਕਸ ਕਰਦੇ ਉੱਤੇ ਦੇਖੋ ਟੈਂ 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 ਟੂਟੀ ਸਾ- ਅ, ਟੂਟੀ ਕਰਨੇ ਵਾਲੇ ਆਏ ਵੇ ਬੰਦੇ। ਦੇਖੋ ਤਾਂ ਸਹੀ। ਹੱਥ।
ਪਾਪਾ ਨੂੰ ਗੁੱਸਾ ਤਾਂ ਨਹੀਂ ਚੜਿਆ ਵਾ ਦੇਖ ਵੀ।
ਤੁਸੀਂ ਫਿਰ ਹੱਥ ਨਹੀਂ ਵਟਾਉਂਦੀਆਂ ਹੈਗੀਆਂ ਦੂਰ ਖੜੀਆਂ।
ਉੱਥੇ ਹੱਥ ਕਿਆ ਬਿਠਾਈਏ ਥੋੜੀ ਮਾਰੀਏ ਆਪਾਂ।
ਕੋਲ ਖੜ ਜਾਓ। ਕੋਲ ਖੜਨ ਦੇ ਹੀ ਬਹੁਤ ਬੜੀ ਗੱਲ ਹੋ ਜਾਂਦੀ।
ਅਸੀਂ ਤਾਂ ਬਸ ਐਂ ਕਹਿ ਸਕਦੇ ਹਾਂ 900 ਦੀ ਟੂਟੀ ਟੁੱਟ ਗਈ।
ਹਲੇ ਪਾਪਾ ਕਹਿੰਦੇ ਮੇਰੇ ਪੇਸ਼ੈਂਸ ਦਾ।
ਨਹੀਂ ਅਫਸੋਸ ਕਰ ਸਕਦੇ ਆ।
ਅਸੀਂ ਤਾਂ ਬਸ ਅਫਸੋਸ ਤੇ ਕਰਦੇ ਹਾਂ, ਟੁੱਟ ਪੈਣਾ 900 ਦੀ ਇਹ ਵੀ ਖਰਾਬ ਹੋ ਗਿਆ।
ਨਹੀਂ ਪਾਪਾ ਕਹਿੰਦੇ ਉਹਨੇ ਮੇਰੇ ਪੇਸ਼ੈਂਸ ਦਾ ਟੈਸਟ ਲੰਦੀਆਂ ਇਹ।
ਨਹੀਂ ਨਹੀਂ ਉਹ ਸਾਰੀਆਂ ਟੁੱਟ ਲਈਆਂ ਨਾ ਇਸ ਕਰਕੇ 9 9 18 18
ਹਾਂ।
ਹਾਂ।
ਤੇ 9 ਹੋਰ ਕਿੰਨੇ ਹੁੰਦੇ ਆ?
ਹੂੰ।
ਨੌ ਨਾ 18 ਤੇ ਬਾਕੀ ਦੋ
ਹਾਂ।
27
ਦੋ ਹੋ ਗਈਆਂ।
ਨੌ ਤੇ 27 ਤਿੰਨ ਚੌਥੀ ਕਿਹੜੀ ਟੁੱਟੀ ਸੀ?
ਹਾਂ।
ਬਾਥਰੂਮ ਵਾਲੀ ਨਾ ਨਾ।
ਉਧਰ ਬਾਥਰੂਮ ਵਾਲੀਆਂ।
ਹਾਂ।
ਇਹ ਮੈਂ ਮੈਂ ਪਤਾ ਕਿਆ ਕਿਹਾ ਇਹ ਤਾਂ ਟੁੱਟੀ ਟੁੱਟੀ ਆ। ਮੈਂ ਕਿਹਾ ਦੇਖੋ ਹੁਣ ਕਿਹੜੀ ਖੋਲ ਕੇ ਲਿਆਉਣੀ ਆ।
ਨੌ ਚੌਕਾ ਚੌਂਤੀ।
ਇਹ ਯਾਰ ਇਹ ਕਿਹੜੇ ਵਿੱਚ ਬੜੇ ਵੇ ਤੇ ਟੂਟੀਆਂ ਦੇ? ਗੱਲ ਤਾਂ ਉਹ ਹੈ ਨਾ ਪਾਪਾ ਕਿਹੜੇ ਵਿੱਚ ਬੜੇ ਵੇ ਤੇ ਜਿਹੜਾ ਆਪਾਂ ਪਾਪਾ ਨੂੰ ਕਹੀਏ ਵੀ ਤੁਹਾਡੀ ਟੂਟੀ ਲਿਆਈ ਵੀ ਟੁੱਟ ਗਈ।
ਆਏ ਇਹ ਹਾਂ ਇਹ ਵੀ ਗੱਲ ਤੇਰੀ ਮੰਨਣੇ ਵਾਲੀ ਆ।
ਫੇਰ ਤੁਸੀਂ ਹੋਈਆਂ ਮੇਰੇ ਬਾਪ ਨੂੰ ਪੰਗੇ ਪਾਈ ਜਾਂਦੇ ਆ।
ਉਹ ਤਾਂ ਆਪਣੇ ਆਪ 'ਚ ਚੀਜ਼ ਵਧੀਆ ਦੇਖ ਕੇ ਲਿਆ ਕੇ ਹਨਾ।
ਫੇਰ ਪਾਪਾ ਚਾਹੁੰਦੇ ਆ ਵੀ ਮਾੜੀ ਹੋਵੇ ਕੋਈ ਸਾਨੂੰ ਗਾਲਾਂ ਕੱਢੇ ਕੋਈ ਇਨਸਾਨ ਇਹ ਨਹੀਂ ਚਾਹੁੰਦਾ ਹੁੰਦਾ ਵੀ ਅਸੀਂ ਗਲਤੀ ਕਰੀਏ ਵੀ ਸਾਨੂੰ ਗਾਲਾਂ ਕੱਢੇ।
ਹੁਣ ਕਿੰਨੇ ਕਿੰਨੇ ਵਾਲੀਆਂ ਟੂਟੀਆਂ ਲਿਆਉਣੀਆਂ ਫਿਰ ਜੀ?
ਯਾਰ ਪਾਪਾ।
ਹੁਣ ਤਾਂ ਤੁਹਾਨੂੰ ਸਸਤੀਆਂ ਤੁਹਾਨੂੰ 900 ਵਾਲੀਆਂ ਮਾਫ ਕਰੀ ਤੁਹਾਨੂੰ ਨਹੀਂ ਹੱਥ ਚਲਾਉਣੇ ਆਉਂਦੇ।
ਹਾਂ ਓ
ਸਾਥੀ ਚੱਲਣੀਆਂ ਸਾਥੀ ਹੋਣੀ
ਨਹੀਂ ਸੁਣ ਇੱਧਰ ਸੁਣ ਲੈ। ਤੁਹਾਡਾ ਕੰਮ ਪਤਾ ਕਿਆ ਹੈ? ਨੇਤਰ ਦਾ ਗੁੱਸਾ ਆ ਕੇ ਟੂਟੀ ਪਰ ਲਾਉਣਾ ਵਿੱਕੀ ਦਾ ਗੁੱਸਾ ਟੂਟੀ ਬਣਾਉਣਾ ਤੁਹਾਡਾ ਉਹ ਕੰਮ ਹੈ ਬਸ।
ਹੱਥ ਤੇਰੀ ਹੋਰ ਅਸੀਂ ਤੁਹਾਡੇ ਤੇ ਗੁੱਸਾ ਕਰਨਾ ਹੈ।
ਨਹੀਂ ਆ ਪਾਪਾ ਦੀ ਗੱਲ ਗਲਤ ਆ ਜੇ ਗੁੱਸਾ ਤਾਰਦੇ ਕਿ ਇੱਕ ਮਿੰਟ ਪੱਟੇ ਲੈਂਦੇ।
ਉਹ ਜਿਵੇਂ ਗਦਰ ਫਿਲਮ ਚ ਗਦਰ ਫਿਲਮ ਚ ਸਨੀ ਦਿਓਲ ਨੇ ਨਾ ਉਹ ਨਲਕਾ ਪੱਟਦਾ
ਨਹੀਂ, ਫਿਰ ਮਿਸਤਰੀ ਦੀ ਗਲਤੀ ਆ।
ਨਲਕਾ ਪੱਟ
ਤਾਂ ਅਸੀਂ ਟੂਟੀਆਂ ਪੱਟਣੀਆਂ
ਨਹੀਂ ਫਿਰ ਮਿਸਤਰੀ ਗਲਤ ਲਿਆਂਦਾ ਪਾਪਾ ਨੇ ਜਿਹੜਾ ਕੱਚਾ ਹੀ ਤਾਂ ਜਿਹੜਾ ਐ ਪੱਟ ਹੋ ਜਾਂਦੀ ਜਿਹੜੀ ਚੀਜ਼ ਉਹਦੀ ਲਾਈ ਵੀ।
ਹੁਣ ਆ ਮਿਸਤਰੀ ਪੱਕਾ ਦੇਖ
ਨਹੀਂ ਗੱਲ ਯਾਰ ਤੂੰ ਗਦਰ ਫਿਲਮ ਵਾਲਾ ਡਾਇਲੌਗ ਦੇਖ।
ਹਾਂ।
ਹਾਂ।
ਹੁਣ ਤਾਂ ਨਲਕਾ ਪੱਟਿਆ ਤਾਂ ਲੜਾਈ ਵਾਸਤੇ ਅਸੀਂ ਟੂਟੀਆਂ ਪੱਟ ਕੇ ਹਮਲਾ ਕਰਨਾ ਤਾ
ਅਸੀਂ ਟੁੱਟ ਗਏ
ਟਾ ਟਾ ਟਾ।
ਬਈ ਪਰਸੋਤਮ ਸਿੰਘ ਦੀ ਟੂਟੀ ਪੱਟ ਦੋ
ਆਏ ਓਏ।
ਬਈ ਹਮਲਾ ਜੇ ਕਰਨਾ ਹੈ, ਤਾਂ ਟੂਟੀ ਵਾਲੇ ਕਰਿਓ। ਅੱਜ ਤੋਂ ਬਾਅਦ ਨਲਕੇ ਨੁਲਕੇ ਨੀ ਪੱਟਣੇ ਟੂਟੀਆਂ ਪੱਟਿਓ। ਹੈ ਵੀਰ ਜੀ?
ਤੇ ਥੋੜੇ ਜ਼ਿਆਦਾ ਨਹੀਂ ਓਵਰ ਐਕਟਿੰਗ ਹੱਸਦੇ ਆ।
ਕੋਈ ਉਹ ਹੱਸ ਮੈਂ ਤਾਂ ਹੱਸੀ ਨਹੀਂ ਮੈਂ ਤਾਂ ਗੱਲ ਕਰ
ਹੈ ਕੋਈ ਗੱਲ ਕੋਈ ਗੱਲ ਹੈਗੀ ਹੱਸਣੇ ਵਾਲੀ ਤੁਹਾਡੀ ਜਾਂ ਤੁਹਾਡੀ ਗੱਲ ਖਤਮ ਹੋ ਗਈ ਮੈਨੂੰ ਦੱਸ ਦਿਓ ਮੈਂ ਕੰਮ ਕਰ ਲਵਾਂ ਆਪੇ
ਆਏ ਗੁੱਸਾ।
ਆ ਨਹੀਂ ਨਹੀਂ। ਆ ਨਾ ਕਰੋ। ਅਸੀਂ ਭਾਂਡੇ ਮਾਂਜਣੇ
ਹਾਏ ਰੱਬਾ
ਬੰਦਾ ਸਾਡਾ ਰੁੱਸ ਗਿਆ ਜੀ।
ਮਨਾ ਲਾ ਫਿਰ।
ਮਨਾਉਣਾ ਪੈਣਾ ਜੈਸਮੀਨ ਤੂੰ ਜਾ ਤੇਰੀ ਗੱਲ ਮੰਨਣ।
ਪਾਪਾ ਆ ਜਾਓ। ਪਾਪਾ ਜੀ ਪਲੀਜ਼ ਆ ਜਾਓ।
ਮਨਾ ਲਿਆ ਜੈਸਮੀਨ
ਪੀਤਾ ਸੀ
ਆਓ ਆ ਜਾਣਾ।
ਗਰਮੀ ਲੱਗਦੀ ਮੈਂ ਤਾਂ ਤਾਂ ਆਇਆ ਬਾਹਰ ਨੂੰ ਬੱਲੇ ਘਟਾ ਕਿੰਨੀ ਆ ਗਈ ਓਏ।
ਕਿੰਨੀ ਕਾਲੀ ਆ ਗਈ ਮੰਮਾ। ਮੰਮਾ। ਦੇਖਦੀ ਹੋ ਨੀ ਮੰਮਾ ਬਾਹਰ ਆ ਕੇ ਵੀ ਕਿਆ ਹਾਲ ਹੋ ਗਿਆ ਬਾਹਰ। ਬਾਹਰ ਹਾਲ ਤਾਂ ਦੇਖੋ। ਮਾਸੀ ਨੂੰ ਵੀ ਮਾਸੀ 2 ਮਿੰਟ ਆਈ ਬਾਹਰ ਨੂੰ।
ਏ ਆਈ ਆਈ ਸੰਦੀਪ ਇੰਜੋਏ ਕਰ।
ਹਾਂ ਜੋਏ ਰੋਟੀ ਇੰਜੋਏ ਕਰਾਉਣੀ ਹੈ ਮੰਦ
ਦੇਖ ਤਾਂ ਸਹੀ।
ਮਾਸੀ ਹਾਲ ਤਾਂ ਦੇਖ ਲੈ ਮੜ ਜਾ ਘੁੰਮ ਕੇ।
ਵਧੀਆ ਗੱਲ ਹੈ ਵਧੀਆ ਮਾਹੌਲ ਹੈ
ਆਏ ਹਾਏ ਧੀਆਂ ਲੱਗੀਆਂ ਪਈਆਂ ਮੇਲੇ ਲੱਗੇ ਹੋਏ ਆ।
ਹਾਂ।
ਇਹ ਬਈ
ਮੀਂਹ ਆ ਗਿਆ ਮੀਂਹ ਆ ਗਿਆ ਹੋ ਹੋ ਰੀਤ ਮੰਗਣ।
ਨਹੀਂ ਇਹ ਜਿਹੇ ਵਿੱਚ ਬਹਿ ਕੇ ਚਾਹ ਪੀਣ ਦਾ ਬੜਾ ਹੀ ਆਨੰਦ
ਨਹੀਂ ਨਹੀਂ ਮੈਂ ਵੀ ਰੀਤ ਮੰਗਣ ਕਰ ਦਿੰਦੀ ਆ। ਮੀਂਹ ਆ ਗਿਆ ਮੀਂਹ ਆ ਗਿਆ ਹੋ ਹੋ ਮੀਂਹ ਆ।
ਨਹੀਂ ਆ ਕਾਹਤੇ ਰੱਖਿਆ ਤੁਸੀਂ ਆਕਣਾ?
ਇਹ ਮਾਂਜੀ ਦੀ ਜੀ ਗੱਲ।
ਇਹ ਚਟਣੀ ਤਲ ਕੇ ਮਾਂਜੀ ਤੀ ਸਿੱਧਾ ਕਰੋ ਇਹਨੂੰ।
ਇਹ ਕਾਲ ਸੁੱਤਰ ਜੋਗੀ ਜੀ।
ਮੀਂਹ ਬੰਦ ਹੋ ਜਾਣਾ।
ਦੇ ਹੈਗੇ
ਬਾਹਰੇ ਰੱਖ ਦੇ ਇਹਨੂੰ ਬਾਹਰੇ। ਇਹਦੇ ਵਿੱਚ ਜ-
ਇਹਦੇ ਵਿੱਚ ਜਿਹੜਾ ਪਾਣੀ ਆਊਗਾ ਨਾ ਇਹ ਪਾਣੀ ਉਹਦੇ ਚ ਪਾਉਣਾ ਆਪਾਂ ਨੇ ਇਨਵਰਟਰ ਵਾਸਤੇ ਕਰਨਾ ਗਾ।
ਇਨਵਰਟਰ ਚ।
ਠੀਕ ਆ ਜੀ
ਠੀਕ ਹੈ ਜੀ
ਹਾਂ।
ਹਾਂ।
ਪੂਰੇ ਮੂਡ ਚ ਆ ਪਾਪਾ ਅੱਜ ਮਾਸੀ ਤੇ ਮੰਮੀ ਪੂਰੇ ਪੂਰੇ।
ਹੋਰ ਕਾਈ ਹੁਕਮ ਜੀ ਹਾਏ ਪਾਪਾ ਛਾਲ ਲੱਗੇ ਮਾਰ।
ਇੱਕ ਸਾਡਾ ਨਾ ਪਤਾ ਹੁਣ ਆਪਣਾ ਇੱਕ ਕਿਆ ਬਣ ਗਿਆ ਆਪਣਾ ਪਤਾ ਕਿਆ ਬਣ ਗਿਆ ਗੱਲ ਇਹ ਸੁਣੋ।
ਨਾ ਪਾਪਾ।
ਹਾਂ
ਵੀ ਜੇ ਤਾਂ ਨਾ ਜਿਵੇਂ ਜਦ ਜਿਹਨੇ ਬੰਦੇ ਨੂੰ ਗੁੱਸਾ ਚੜਦਾ ਹੋਵੇ ਉਹਨੂੰ ਜੇ ਹੋਰ ਖਜਾਈ ਜਾਵੇ ਖਜਾਈ ਜਾਵੇ ਫਿਰ ਬੜੀ ਹਾਸੀ ਆਉਂਦੀ ਆ।
ਹਮ। ਹੁਣ ਦੇਖ ਆਪਣੇ ਹੱਥ ਸਾਡੇ ਭਰੇ ਆਏ ਹਾਸੀ
ਵਿੱਕੀ ਅੱਗੇ ਕਰਦਾ ਹੁੰਦਾ ਐਵੇਂ ਅੱਜ ਬਾਈ ਦਾ ਉਹੀ ਕੰਮ ਹੋਇਆ ਵੇ।
ਨਹੀਂ ਪਤਾ ਕਿਆ ਪਾਪਾ ਨੂੰ ਹਾਸੀ ਤਾਂ ਆਉਂਦੀ ਆ ਵਿਚਾਰੇ ਕਿਆ ਕਰੇ ਹੁਣ ਦੇਖ ਸਾਡੇ ਸਾਹਮਣੇ ਗੁੱਸਾ ਦਿਖਾ।
ਹੱਸ ਕੇ।
ਆ ਆ ਚੀਚੀ ਚੀਚੀ
ਕੱਲ ਹਾਂਗਕਾਂਗ ਨੂੰ ਵੀ ਜਾਣਾ ਕਿਤੇ ਮਹੀਨਾ ਹੋਇਆ ਜਹਾਜ਼ ਨੂੰ ਘੇਰ ਲਵੇ।
ਫੇਰ ਫੌਗ ਆ ਜਾਣੀ।
ਹੁਣ ਬਾਹਰ ਆ ਜਾਣੀ ਪਹਿਲਾਂ ਫੋਨ ਆ ਗਈ ਸੀ।
ਨਹੀਂ ਮੈਨੂੰ ਲੱਗਦਾ ਕਿਤੇ ਦੇਖ ਲੈ ਵੇ ਪਾਪਾ ਜੀ ਨੇ ਜਾਣਾ ਵੇ ਰੋਕ ਲਈ ਡੰਡਾ ਚੱਕ ਲੈਣਾ ਆਪਣੀ ਕੁੰਡ।
ਨਹੀਂ ਪਾਪਾ ਜੀ ਦੇ ਕੋਲ ਛੋਟੀ ਵੀ ਹੈ ਬੱਦਲ ਰੋਕਣੇ ਪੈਣੇ ਆ। ਚਲੋ
ਹਾਏ।
ਲਾਈਟ ਨਾ ਭੱਜੇ ਸੁਖਵੀਰ ਅੱਜ ਕੰਮ ਬਹੁਤ ਆ।
ਮੈਂ ਹੀ ਭੱਜਦੀ ਤੂੰ ਸੰਦੀਪ ਕਰੋ ਟੈਨਸ਼ਨ ਨਾ
ਪ੍ਰੈਸ ਕਰਨੇ ਕੱਪੜੇ ਵੀਰ ਜੀ ਦੇ ਵੀ ਕੁੜਤੇ ਪਜਾਮੇ ਨੂੰ ਕਰਨੀ ਹੋਣੀ ਇੱਕ ਨੂੰ।
ਤੂੰ ਟੈਨਸ਼ਨ ਨਾ ਲੈ ਅਸੀਂ ਤਾਂ
ਚਾਚੇ ਨੂੰ ਲਾ ਦੋ ਬਸ ਆਉਂਦੇ ਨੂੰ।
ਨਿਆਣੇ ਵੀ ਨਾ ਪੁੱਠੇ ਆ।
ਨਹੀਂ ਚਾਚਾ ਵਧੀਆ ਪ੍ਰੈਸ
ਜਿਹੜਾ ਕੰਮ ਲੁੱਕ ਕੇ ਕਰਾਉਣਾ ਹੁੰਦਾ ਲੁੱਕ ਕੇ ਕਰਾਉਣਾ ਹੁੰਦਾ ਹੈ, ਸਰੇਆਮ ਨਹੀਂ ਕਰਾਉਣਾ।
ਨਹੀਂ।
ਸਾਡਾ ਪਰਦਾ ਖੋਲ ਦਿੰਦੇ।
ਇਹਨਾਂ ਦੇ ਡੰਡਾ ਮੁੜਕਣਾ ਵਾਲਾ
ਨਹੀਂ ਚਾਚਾ ਵਧੀਆ ਕਰਦਾ ਚਾਚੇ ਨੇ ਰੇੜੀ ਲਾਈ ਵੀ ਤੀ ਪਿਛਲੇ ਜਨਮ ਚ ਕਿ ਹਾਂ ਉਹਨੇ ਮੈਨੂੰ ਪ੍ਰੈਸ ਵਾਲੀ ਵਧੀਆ ਕਰਦਾ ਚਾਚਾ।
ਇਹ ਹਾਂ ਲਾਈ ਵੀ ਹੋਣੀ ਆ।
ਆਪਾਂ ਕਿਆ ਲਾਇਆ ਤਾ?
ਅਸੀਂ
ਆਪਾਂ ਬਹਿ ਕੇ ਮਹਿਫਲਾਂ ਚ ਵਧੀਆ ਤੀਆਂ।
ਅਸੀਂ ਵਿੱਕੀ ਨੂੰ ਤੰਗ ਕਰਦੇ ਤੇ ਇੱਧਰ ਨੂੰ ਨਾ ਕਰ ਇੱਧਰ ਨੂੰ ਕਰ ਇੱਧਰ ਨੂੰ ਕਰ ਇੱਧਰ ਨੂੰ ਕਰ ਉਹ ਦੇਖ
ਹੂੰ।
ਚਲੋ ਮੈਂ ਲਾ ਲਾ ਪ੍ਰਸ਼ਾਦਾ ਤੁਸੀਂ
ਬੱਦਲ ਕਿਵੇਂ ਜਾ ਰਹੇ ਆ
ਲਾਓ ਲਾਓ।
ਇਹਨੇ ਬੱਦਲ ਇੰਜੋਏ ਕਰੋ ਫਿਰ ਮੈਂ ਆ ਕੇ ਬੱਦਲ ਇੰਜੋਏ ਕਰੂੰਗੀ ਤੁਸੀਂ ਰਸੋਈ ਸਾਫ਼ ਕਰੋ
ਦੇਖ ਉਧਰ।
ਮਾਸੀ ਉੱਪਰ ਦੇਖੀ ਬੱਦਲ ਜਾਂਦਾ।
ਇਹ ਭਾਂਬਰੀ ਨੂੰ ਜਾ ਰਹੇ ਆ।
ਨਾ ਤਾਂ ਲੱਗਦਾ ਪਹਿਲਾਂ ਮਾਣੀ ਮਾਜਰੇ ਰੁਕਣੇ ਆ
ਮਾਸੀ ਬੱਦਲ ਜਾ ਰਿਹਾ ਹੈ। ਪਾਪਾ ਉਹ ਦੇਖੋ ਬੱਦਲ ਜਾਂਦਾ ਹੈ ਦੇਖੋ। ਉਹ ਦੇਖੋ। ਉਹ ਜਾ ਰਿਹਾ ਹੈ।
ਕਿੱਥੋਂ ਜਾਂਦਾ ਬੱਬਾ
ਨਾਨਕਿਆਂ ਨੂੰ ਚੱਲਿਆ।
ਹਾਂ ਇਹ ਪਾਰਟ ਟੁੱਟਿਆ ਹੋਇਆ ਥੱਲੇ ਪਾਰਟ ਹੈ ਥੱਲੇ ਹਵਾ ਚੱਲਦਾ ਜਿਹੜਾ ਉੱਪਰ ਵਾਲਾ
ਜਾ ਆਈਏ।
ਹਾਂ।
ਖੜਾ ਹੈ।
ਉੱਪਰ ਆਤਾ ਤੇ ਮੰਮੀ ਖੜਾ।
ਵਾਹ
ਬੱਦਲ ਗਰਜੇ ਪਤਾ ਨੀ ਕਿਹੜਾ ਗਾਣਾ ਹੁੰਦਾ ਉਹ।
ਹੂੰ।
ਰੱਬਾ ਰੱਬਾ ਮੀਂਹ ਬਰਸਾ।
ਨਹੀਂ ਹਾਂ ਨਹੀਂ ਹੈਗਾ। ਗਾਣਾ ਉਹ ਤਾਂ। ਹੈ ਵੀਰ ਜੀ?
ਮੌਸਮ ਹੈ ਬੜਾ ਪਾਗਲ।
ਕਿਹੜਾ ਗਾਣਾ ਉਹ ਆ ਵੀ ਨਹੀਂ ਹੈਗਾ ਉਹ ਤਾਂ ਪੁਰਾਣਾ ਗਾਣਾ ਤਾਂ ਬੱਦਲ ਗਰਜੇ।
ਮੀਂਹ ਵਰਸੇ ਹੈਗਾ ਉਹਦੇ ਪ- ਦੂਸਰੀ ਦੀ ਕਿਤਾਬ ਵਿੱਚ ਆ ਇਹ।
ਹਾਂ।
ਪੜ੍ਹ ਕੇ ਆਓ ਚਲੋ ਦੂਸਰੀ ਦੀ ਕਿਤਾਬ।
ਦੂਸਰੀ ਦੀ ਕਿਤਾਬ ਚ ਆ ਇਹ।
ਕਵਿਤਾ ਹੈ ਕਵਿਤਾ
ਬੱਦਲ ਆਇਆ ਕਰਕੇ ਮੀਂਹ ਪਿਆ ਤੜਕੇ।
ਨਹੀਂ, ਮੀਂਹ ਪਿਆ ਬਰਸੇ।
ਆ ਡੰਡੇ ਡੁੰਡੇ ਲਕੋ ਦੋ ਰੀਤ ਨੇ ਸਾਡੇ ਖੜਕਾ ਦੇਣੇ।
ਮੇਰੇ ਮਾਰ ਲੈ।
ਹਾਏ ਵੇ ਨਾਲੇ ਸਾਰੇ ਨਾਲੋਂ ਜ਼ਿਆਦਾ ਕਰਦੇ ਹੋ ਕੁੱਟ ਵੀ ਜ਼ਿਆਦਾ ਖਾਂਦੇ ਹੋ।
ਕੋਈ ਨਹੀਂ ਚੱਲ।
ਕੱਲ ਕਰਨ ਵਾਲੀ ਜਗ੍ਹਾ ਤੇ ਬਹਿ ਗਈ ਇਹ ਹੈਨੀ ਉੱਠੇ ਇੱਥੇ ਤੇ ਮਾਰਿਆ ਇਹਦੇ ਜਦੇ।
ਹਾਂ
ਦੇਖ ਲੈ ਆਹ ਲੱਛਣ ਕਰਦੀ ਮੇਰੇ ਨਾਲ
ਹਾਂ ਹੁਣ ਠੰਡੇ ਹੋ ਗਏ ਬਾਹਰ ਆ ਕੇ ਅੰਦਰ ਗਰਮ ਹੋ ਚੱਲੇ।
ਹਾਂ ਚਲੋ ਜੀ ਫਿਰ ਅਸੀਂ ਥੋੜਾ ਟਾਈਮ ਤੱਕ ਮਿਲਦੇ ਹਾਂ।